ਕਿੱਦਾਂ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਣੇ। ਸੋ ਅੱਜ ਆਪਾਂ ਇਟਲੀ ਦੇ ਹਵਾਲੇ ਨਾਲ ਸ਼ੈਨਗਨ ਕੰਟਰੀ ਆ, ਜਿੱਥੇ ਪੇਪਰ ਵੀ ਸੌ ਪਰਸੈਂਟ ਮਿਲਦੇ ਆ ਤੇ ਵੀਜ਼ਾ ਤਾਂ ਲੱਗਦਾ ਹੀ ਲੱਗਦਾ ਵਾ। ਸੋ ਨਵਾਂ ਕੋਟਾ ਜਿਹੜਾ ਵਾ ਅਨਾਉਂਸ ਹੋ ਗਿਆ। ਸੋ ਮੈਂ ਸੋਚਿਆ ਕਿ ਇਹ ਕਨਫਰਮ ਆਪਾਂ ਗੱਲ ਤੁਹਾਡੇ ਨਾਲ ਸਾਂਝੀ ਕਰੀਏ, ਕਿਉਂਕਿ ਇੱਧਰ ਉੱਧਰ ਦੀਆਂ ਮਾਰਨ ਨਾਲੋਂ ਜਿਹੜੇ ਤੱਤ ਵਾ ਉਹ ਮੈਨੂੰ ਦੱਸਣੇ ਵਧੀਆ ਲੱਗਦੇ ਆ। ਸੋ ਪਹਿਲਾਂ ਮੈਂ ਕੁਝ ਵੀਡੀਓ ਟੈਲੀਪੋਰਟ ਤੋਂ ਬਣਾ ਰਿਹਾ ਸੀ, ਉਹ ਮੈਨੂੰ ਵਧੀਆ ਨਹੀਂ ਲੱਗੀਆਂ, ਕਿਉਂਕਿ ਟੈਲੀਪੋਰਟ ਤੋਂ ਟੂ the point ਬੋਲਣਾ ਉਹ ਮਜ਼ਾ ਨਹੀਂ ਆਉਂਦਾ। ਸੋ ਮੈਂ ਸੋਚਿਆ ਕਿ ਜਿਵੇਂ ਆਪਾਂ ਪਹਿਲਾਂ ਰਾਬਤਾ ਰੱਖਦੇ ਹਾਂ, ਉਸ ਹਿਸਾਬ ਨਾਲ ਜਿਹੜੀ ਆਪਾਂ ਹੁਣ ਵੀਡੀਓ ਬਣਾਈਏ। ਸੋ ਨਾਲ ਨਾਲ ਆਪਾਂ ਚੈਨਲ ਜਿਹੜਾ ਸੀ ਆਪਣਾ ਟਰੈਵਲ ਵਿਦ Riar Saab ਨਵਾਂ ਜਿਹੜਾ ਨਾਂ ਰੱਖ ਲਿਆ ਵਾ। ਸੋ ਜਿੰਨੇ ਵੀ ਬਲੌਗ ਆ ਹੁਣ ਉਸ ਚੈਨਲ ਤੇ ਆਉਣੇ ਆ। ਬਹੁਤ ਜਲਦ ਮੈਂ ਤੁਹਾਨੂੰ ਲਿੰਕ ਸ਼ੇਅਰ ਕਰਾਂਗਾ ਨਵੇਂ ਬਲੌਗ ਦਾ, ਸੋ ਉਸ ਤੇ ਵੀ ਸਪੋਰਟ ਜ਼ਰੂਰ ਦੇਣੀ। ਸੋ ਗੱਲ ਕਰੀਏ ਹੁਣ ਆਪਾਂ ਇਟਲੀ ਦੀ Decreto Flussi ਵੀਹ ਸੌ ਛੱਬੀ ਦੀ। ਦੋਸਤੋ, ਵੀਹ ਸੌ ਛੱਬੀ ਤੋਂ ਲੈ ਕੇ ਵੀਹ ਸੌ ਅਠਾਈ ਤੱਕ ਗਵਰਨਮੈਂਟ ਇਟਲੀ ਨੇ ਜਿਹੜਾ ਵਾ ਕੋਟਾ ਅਨਾਉਂਸ ਕਰਤਾ ਵਾ। ਪੌਣੇ ਮਿਲੀਅਨ ਬੰਦਾ ਜਿਹੜਾ ਇਟਲੀ ਜਾਏਗਾ ਇਹਨਾਂ ਤਿੰਨਾਂ ਸਾਲਾਂ ਦੌਰਾਨ। ਵੀਹ ਸੌ ਛੱਬੀ ਦਾ ਜਿਹੜਾ ਕੋਟਾ ਉਹਨੇ ਟਾਰਗੇਟ ਰੱਖਿਆ ਵਾ ਇੱਕ ਲੱਖ ਚੌਂਹਠ ਹਜ਼ਾਰ ਅੱਠ ਸੌ ਪੰਜਾਹ, ਸੋ ਜੋ ਕਿ ਹਰ ਸਾਲ ਹਜ਼ਾਰ ਹਜ਼ਾਰ ਵੱਧਦਾ ਜਾਣਾ ਵਾ ਵੀਹ ਸੌ ਅਠਾਈ ਤੱਕ। ਸੋ ਜਿਹੜੀਆਂ ਇਹਨਾਂ ਨੇ ਵਧੀਆ ਚੀਜ਼ ਇਹ ਕੀਤੀ ਆ ਵੀਹ ਸੌ ਛੱਬੀ ਦੀ ਕਿ ਜਿਹੜੇ ਕੋਟੇ ਆ ਹੁਣ ਉਹ ਗੌਰਮੈਂਟ ਹਾਈ ਪ੍ਰੋਫਾਈਲ ਜਿਹੜੀਆਂ ਜੌਬਸ ਆ ਉਹ ਵੀ ਐਡ ਕਰਨ ਜਾ ਰਹੀ ਆ, ਕਿਉਂਕਿ ਤੁਹਾਨੂੰ ਪਤਾ ਹੋਣਾ ਇਟਲੀ ਜਿਹੜੇ ਆ ਸੀਜ਼ਨਲ ਤੇ ਨਾਨ ਸੀਜ਼ਨਲ ਦੇ ਪੇਪਰ ਦੇ ਨਾਲ ਨਾਲ ਜਿਹੜੀਆਂ ਦਰਮਿਆਨੀਆਂ ਲੇਬਰ ਕਲਾਸ ਜੌਬਸ ਹੁੰਦੀਆਂ ਸੀ ਉਹਦੇ ਵਾਸਤੇ ਹੁੰਦੇ ਸੀ ਕੋਟੇ ਜ਼ਿਆਦਾ। ਪਰ ਹੁਣ ਹਾਈ ਪ੍ਰੋਫਾਈਲ ਜਿਹੜੇ ਲੋਕ ਆ, ਜਿਹੜੇ ਵੀਰ ਭੈਣ ਭਰਾ ਵਾ ਕਿਤੇ ਵੀ ਕੰਮ ਕਰ ਰਹੇ ਆ, ਉਹ ਇਟਲੀ ਦੇ ਜਿਹੜੇ ਪੇਪਰ ਪਾਰਲੀਮੈਂਟ ਵਿੱਚ ਅਪਰੂਵਲ ਮਿਲਣ ਵਾਲੀ ਹੈ, ਪ੍ਰੀ ਅਪਰੂਵਲ ਮਿਲ ਗਈ ਹੈ।
ਭਰ ਸਕਦੇ ਆ।
ਜਿੱਦਣ ਫਾਈਨਲ ਅਪਰੂਵਲ ਆ ਗਈ ਤੇ ਮੈਨੂੰ ਉਮੀਦ ਆ ਅਕਤੂਬਰ ਵੀਹ ਸੌ ਪੱਚੀ 'ਚ ਜਿਹੜੇ ਆ ਪੇਪਰ ਭਰਨੇ ਸ਼ੁਰੂ ਹੋ ਜਾਊਗੇ। ਸੋ ਕਲਿੱਕ ਡੇਟਸ ਵੀ ਆ ਗਈਆਂ ਤੇ ਨਾਲ ਹਰ ਕਿੰਨਾ ਕਿੰਨਾ ਕੋਟਾ ਕਿਹੜੇ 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 ਖੇਤਰ ਨੂੰ ਦੇਣਾ ਵਾ ਉਹ ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ, ਨਹੀਂ ਤਾਂ ਵੀਡੀਓ ਲੰਬੀ ਹੋ ਜਾਣੀ ਹੈ। ਸੋ ਇਹ 'ਚ ਆਪਾਂ ਸਿਰਫ ਗੱਲ ਕਰਨੀ ਆ ਪੇਪਰ ਕੋਟਾ ਵਾ, ਕੀ ਨਵੀਆਂ ਚੀਜ਼ਾਂ ਆਈਆਂ ਤੇ ਕਿੱਦਾਂ ਕਿੱਦਾਂ ਤੁਸੀਂ ਕਰ ਸਕਦੇ ਆ। ਸੋ ਦੋਸਤੋ, ਸੀਜ਼ਨਲ ਭਾਵ ਖੇਤੀਬਾੜੀ ਤੇ ਟੂਰਿਜ਼ਮ, ਨਾਨ ਸੀਜ਼ਨਲ ਜਿਹਨੂੰ ਡੋਮੈਸਟਿਕ ਪੇਪਰ ਵੀ ਕਹਿ ਦਿੰਦੇ ਆ, ਉਹ ਤੁਹਾਡੇ ਹੈਲਥ ਕੇਅਰ 'ਚ ਹੋ ਸਕਦੇ ਆ, ਠੀਕ ਆ, ਡਿਜ਼ੇਬਲ ਲੋਕਾਂ ਦੀ, ਬਜ਼ੁਰਗਾਂ ਦੀ ਦੇਖਭਾਲ ਲਈ ਹੋ ਸਕਦੇ ਆ, ਜਾਂ ਹੋਰ ਸੈਲਫ ਇੰਪਲਾਈਡ ਜਿਹੜੇ ਆ ਉਹ ਕੋਟਾ ਹੋ ਸਕਦਾ ਵਾ। ਸੋ ਜਿਹੜੀਆਂ ਚਾਰ ਮੁੱਖ ਚੀਜ਼ਾਂ ਇਹਨਾਂ ਨੇ ਵਧੀਆ ਕੀਤੀਆਂ ਵਾ ਇਸ ਵਾਰ ਗੌਰਮੈਂਟ ਨੇ, ਕਿ ਇੱਕ ਤਾਂ ਕਹਿੰਦੇ ਅਸੀਂ ਟਰਸ਼ਰੀ ਦੇ ਹਿਸਾਬ ਨਾਲ, ਭਾਵ ਪ੍ਰੋਵਿੰਸ ਦੇ ਹਿਸਾਬ ਨਾਲ, ਜਿੱਦਾਂ ਕੈਨੇਡਾ 'ਚ ਵਾ, ਰੀਜਨ ਵਾਈਜ਼ ਅਸੀਂ ਕਹਿੰਦੇ ਕੋਟਾ ਵੰਡਾਂਗੇ। ਓਪਨ ਕੋਟਾ ਰੱਖਣ ਨਾਲ ਕੀ ਆ, ਕਿਸੇ ਪ੍ਰੋਵਿੰਸ 'ਚ ਜ਼ਿਆਦਾ ਲੋੜ ਆ ਜੋਬ ਦੀ ਉਸ ਬੰਦਿਆਂ ਦੀ, ਕਿਸੇ 'ਚ ਘੱਟ ਵਾ, ਜਾਂ ਕਿਸੇ ਨੂੰ ਉਸ ਕੋਟੇ ਦੀ ਲੋੜ ਹੀ ਨਹੀਂ ਹੈਗੀ। ਇਸ ਕਰਕੇ ਗੌਰਮੈਂਟ ਨੇ ਵਧੀਆ ਇਹ ਕਰਨਾ ਤਾਂ ਕਿ ਜਿੱਦਾਂ ਹੁਣ ਸ਼ਹਿਰ 'ਚ ਤਾਂ ਖੇਤੀਬਾੜੀ ਦੇ ਕੋਟੇ ਦੀ ਕੀ ਲੋੜ ਪੈਣੀ ਆ, ਸੋ ਉਸੇ ਹਿਸਾਬ ਨਾਲ ਉਸ ਪ੍ਰੋਵਿੰਸ 'ਚ ਜਿੰਨੀ ਲੋੜ ਆ ਜਿਹੜੀ ਜੋਬ ਲਈ ਉਹ ਕੋਟਾ ਵੰਡਿਆ ਜਾਏਗਾ, ਜੋ ਕਿ ਇੱਕ ਵਧੀਆ ਗੱਲ ਵਾ। ਜਿੱਥੇ ਵੀ ਤੁਸੀਂ ਅਪਲਾਈ ਕਰੋਗੇ ਤੁਹਾਨੂੰ ਪਤਾ ਹੋਊਗਾ ਕਿ ਆਹ ਇੰਨਾ ਕੁੱਲ ਜਿਹੜਾ ਕੋਟਾ ਹੈਗਾ ਵਾ ਤੇ ਇਹ ਕੋਟੇ 'ਚ ਜਿਹੜੀਆਂ ਅਸੀਂ ਜੋਬ ਅਪਲਾਈ ਕਰਨੀ ਆ ਉਹਦਾ ਇੰਨਾ, ਮਤਲਬ ਦਸ ਹਜ਼ਾਰ ਰੱਖ ਲਓ ਐਗਜ਼ਾਮਪਲ ਦੇ ਤੌਰ 'ਤੇ ਵੀ ਇੰਨੀਆਂ ਮਿਲਣਾ ਹੈਗਾ ਕੋਟਾ। ਸੋ ਜੋ ਬਹੁਤ ਵਧੀਆ ਗੱਲ ਲੱਗੀ ਹੈ ਮੈਨੂੰ ਵੀ। ਸੋ ਦੂਜੀ ਇਹਨਾਂ ਨੇ ਵਧੀਆ ਗੱਲ ਇਹ ਕੀਤੀ ਹੈ, ਮੈਨੇਜਮੈਂਟ ਕੋਟੇ ਦੇ ਵੱਡੀਆਂ ਜੌਬਸ ਤੋਂ ਲੈ ਕੇ ਹੋਰ ਡਿਫਰੈਂਟ ਡਿਫਰੈਂਟ ਸੈਕਟਰ ਦੀਆਂ ਹਾਈ ਪ੍ਰੋਫਾਈਲ ਦੀਆਂ ਜਿਹੜੀਆਂ ਟੌਪ ਪੋਜੀਸ਼ਨ ਆ, ਉਹ ਬੰਦੇ ਵੀ ਜੌਬਸ ਐਡ ਕਰਨ ਜਾ ਰਹੇ ਇਸ ਕੋਟੇ। ਤੁਹਾਨੂੰ ਜਦੋਂ ਆਨਲਾਈਨ ਅਪਲਾਈ ਕਰਨਾ ਵਾ ਉਹ 'ਚ ਤੁਹਾਨੂੰ ਪਤਾ ਲੱਗ ਜਾਏਗਾ। ਸੋ ਆਨਲਾਈਨ ਉਸੇ ਤਰ੍ਹਾਂ ਪੇਪਰ ਭਰੇ ਜਾਣੇ ਆ ਅਕਤੂਬਰ 'ਚ ਫਿਲਹਾਲ ਕਹਿ ਰਹੇ ਆ, ਜਲਦ ਹੀ ਗੌਰਮੈਂਟ ਕਨਫਰਮ ਕਰ ਦੇਗੀ। ਮੈਂ ਆਪਾਂ ਦੱਸਿਆ ਸਾਰਾ ਸਿਸਟਮ ਆਨਲਾਈਨ ਚੱਲਣਾ ਵਾ, ਉਹ 'ਚ ਹਾਈ ਪ੍ਰੋਫਾਈਲ ਜਿਹੜੀਆਂ ਜੌਬਸ ਐਡ ਹੋ ਗਈਆਂ ਵਾ, ਪਰ ਨਾਲ ਨਾਲ ਜਿਹੜਾ ਸਟੱਡੀ ਤੋਂ ਵਰਕ ਜਿਹੜੇ ਕਨਵਰਟ ਕਰਦੇ, ਜਿੱਦਾਂ ਬਹੁਤੇ ਹੁਣ ਕਮੈਂਟਾਂ 'ਚ ਵੀ ਪੁੱਛ ਰਹੇ ਆ ਭਾਜੀ ਵੀ ਇਟਲੀ ਸਟੱਡੀ ਵੀਜ਼ੇ 'ਤੇ ਅਸੀਂ ਜਾਈਏ ਤਾਂ ਵਰਕ 'ਚ ਹੋ ਜਾਊਗਾ। ਸੋ ਸਟੱਡੀ ਤੋਂ ਜਿਹਨੇ ਵਰਕ 'ਚ ਕਨਵਰਟ ਕਰਨਾ ਉਹ 'ਚ ਵੀ ਬਹੁਤ ਰੂਲ ਜਿਹੜੇ ਆ ਸਖਤ ਸੀਗੇ, ਜੋ ਕਿ ਆਸਾਨ ਕਰਨ ਜਾ ਰਹੀ ਹੈ ਗੌਰਮੈਂਟ, ਜੋ ਕਿ ਇੱਕ ਵਧੀਆ ਗੱਲ ਆ। ਨਾਲ ਨਾਲ ਜਿੱਦਾਂ ਹੁਣ ਆਪਾਂ ਨੌ ਮਹੀਨੇ ਦੇ ਪੇਪਰਾਂ 'ਤੇ ਜਾਂਦੇ, ਬਹੁਤੇ ਵੀਰ ਭੈਣ ਭਰਾ ਏਜੰਟ ਕਹਿ ਦਿੰਦੇ ਵੀ ਤੁਹਾਨੂੰ ਸਜੋਨੋ ਦਵਾਵਾਂਗੇ ਹੈ ਨਾ, ਜਾਂ ਮਾਲਕ ਕੋਈ ਤੰਗ ਕਰਦਾ, ਜੋ ਵੀ ਕਹਿ ਲਓ ਪ੍ਰੋਬਲਮ ਆਉਂਦੀ ਆ। ਸੋ ਗੌਰਮੈਂਟ ਨੇ ਮਾਲਕ ਪਿਛਲੀ ਵਾਰ ਵੀ ਕਿਹਾ ਸੀ, ਪਰ ਇਸ ਵਾਰ ਉਹਨਾਂ ਨੇ ਵਧੀਆ ਜਿਹੜੇ ਆ ਐਫਰਟ ਲਾ ਕੇ ਇੱਕ ਸੁਖਾਲਾ 'ਚ ਕਰਤਾ ਵਾ ਕੰਮ ਕਿ ਜਿੱਥੇ ਤੁਸੀਂ ਆਪਣਾ ਮਾਲਕ ਵੀ ਬੜੇ ਆਰਾਮ ਨਾਲ ਬਦਲ ਸਕੋਗੇ, ਨਾਲ ਨਾਲ ਨੌ ਮਹੀਨਿਆਂ ਦੇ ਪੇਪਰ ਤੋਂ ਡੋਮੈਸਟਿਕ ਪੇਪਰਾਂ 'ਚ ਵੀ ਤੁਹਾਨੂੰ ਇਟਲੀ ਆਊਟ ਕਰਨ ਦੀ ਲੋੜ ਨਹੀਂ ਪਊਗੀ, ਕੰਟਰੀ ਆਊਟ ਤੁਹਾਨੂੰ ਸੀਜ਼ਨਲ ਤੋਂ ਨਾਨ ਸੀਜ਼ਨਲ 'ਚ ਵੀ ਤੁਸੀਂ ਕਰ ਪਾਉਂਗੇ। ਇਹ ਬਹੁਤ ਹੀ ਵਧੀਆ ਜਿਹੜਾ ਗੌਰਮੈਂਟ ਨੇ ਜਿਹੜੀਆਂ ਚਾਰ ਚੀਜ਼ਾਂ ਜਿਹੜੀਆਂ ਆਪਾਂ ਡਿਸਕਸ ਕੀਤੀਆਂ ਕਰਨ ਜਾ ਰਹੀ ਆ। ਸੋ ਇਹ ਅਕਤੂਬਰ 'ਚ ਜਿੱਦਾਂ ਹੀ ਕੋਟਾ ਖੁੱਲ੍ਹਦਾ ਵਾ ਤੇ ਕਲਿੱਕ ਡੇਟ ਅਗਲੇ ਸਾਲ ਵੀਹ ਸੌ ਛੱਬੀ ਵਾਸਤੇ ਜਿਹੜੀਆਂ ਵਾ ਆਪਾਂ ਤੁਹਾਡੇ ਨਾਲ ਡਿਸਕਸ ਕਰ ਦਾਂਗੇ। ਸੋ ਜਿਹੜੇ ਵੀਰ ਭੈਣ ਭਰਾ ਕਹਿੰਦੇ ਆ ਕਿ ਜੁਲਾਈ ਵਾਲੇ ਪੇਪਰ ਹੁਣ ਨਹੀਂ ਭਰ ਹੋਏ, ਕਿਉਂਕਿ ਜੁਲਾਈ ਦੀ ਵੀਹ ਸੌ ਪੱਚੀ ਦੀ ਆਖਰੀ Decreto Flussi ਸੀ, ਸੋ ਅਕਤੂਬਰ 'ਚ ਉਹ ਪੇਪਰ ਕਲਿੱਕ ਡੇਟਾ ਵਾ। ਸੋ ਇਸ ਕਰਕੇ ਹੁਣ ਤੁਸੀਂ ਵੀਹ ਸੌ ਛੱਬੀ ਲਈ ਤਿਆਰੀ ਕਰ ਲਓ, ਚਾਹੇ ਤੁਸੀਂ ਖੇਤੀਬਾੜੀ, ਕੋਈ ਤੁਹਾਨੂੰ ਸ਼ੈਫ ਦਾ ਕੰਮ ਆਉਂਦਾ ਖਾਣਾ ਬਣਾਉਣ ਦਾ, ਹੁਣ ਕਈ ਕਹਿੰਦੇ ਖਾਣਾ ਬਣਾਉਣ ਦਾ ਕੀ ਸਿੱਖੀਏ, ਸੋ ਉਸ ਲਈ ਮੈਂ ਅਲੱਗ ਤੋਂ ਵੀ ਵੀਡੀਓ ਬਣਾ ਦਾਂਗਾ। ਇਸ ਕਰਕੇ ਕੁਛ ਨਾ ਕੁਛ ਸਿੱਖ ਜ਼ਰੂਰ ਜਾਓ, ਹੱਥ ਹੱਥ ਹੁਨਰ ਲੈ ਕੇ ਜਾਓ, ਨਾਲ ਖੇਤੀਬਾੜੀ ਤਾਂ ਚਲੋ ਹੈਗਾ ਹੀ ਹੈਗਾ ਹੀ ਆ। ਸੋ ਟੂਰਿਜ਼ਮ ਇੰਡਸਟਰੀ ਜਾਣਾ ਤਾਂ ਤੁਹਾਨੂੰ ਕੁਛ ਨਾ ਕੁਛ ਜਿਹੜੇ ਸਕਿੱਲ ਹੱਥ 'ਚ ਹੋਣੇ ਚਾਹੀਦੇ ਆ। ਹੈਲਥ ਕੇਅਰ ਆ, ਡਿਸੇਬਲ ਲੋਕਾਂ ਦੀ ਦੇਖਭਾਲ, ਇਹ ਗੌਰਮੈਂਟ ਬਹੁਤ ਜ਼ਿਆਦਾ ਧਿਆਨ ਦੇ ਰਹੀ ਹੈ ਤੇ ਇਹ ਕੋਟਾ ਹੁਣ ਉਹਨਾਂ ਨੇ ਦਸ ਹਜ਼ਾਰ ਤੱਕ ਲਿਮਟ ਨਹੀਂ ਰੱਖੀ, ਇਸ ਨੂੰ ਵੀ ਵਧਾ ਤਾ ਵਾ।
ਸੋ ਇਹਦਾ ਕੋਟਾ ਵੀ ਵਧਾਤਾ ਵਾ, ਇਹਦੀ ਲਿਮਟ ਨਹੀਂ ਰੱਖੀ। ਸੋ ਇੱਕ ਵਧੀਆ ਗੱਲ ਆ। ਸੋ ਜਿਹੜੀਆਂ ਮੇਰੀਆਂ ਭੈਣਾਂ ਕਹਿੰਦੀਆਂ ਕਿ ਇਟਲੀ ਜਾ ਸਕਦੀਆਂ, ਜਾ ਸਕਦੀਆਂ ਜੀ ਸਦਕੇ। ਨੈਨੀ ਦਾ ਭਾਵੇਂ ਤੁਸੀਂ ਹੱਥੋਂ ਪਿੱਛੋਂ ਕੋਈ ਵੀ ਸਰਟੀਫਿਕੇਟ ਵਾਲਾ ਕੋਰਸ ਕਰ ਲਓ ਜਾਂ ਲੈ ਲਓ, ਸੋ ਜਿਹਦੇ ਜ਼ਰੀਏ ਤੁਸੀਂ ਇਟਲੀ ਜਾ ਕੇ ਪੱਕੀਆਂ ਵੀ ਹੋ ਸਕਦੀਆਂ ਮੇਰੀਆਂ ਭੈਣਾਂ, ਤੇ ਨਾਲ ਨਾਲ ਆਪਣੀ ਬਾਅਦ ਫੈਮਿਲੀ ਨੂੰ ਵੀ ਮੰਗਾ ਸਕਦੀਆਂ। ਸੋ ਇਹ ਬਹੁਤ ਵਧੀਆ ਆਪਸ਼ਨ ਆ। ਸੋ ਅਗਲੀ ਵੀਡੀਓ 'ਚ ਆਪਾਂ ਕਲਿੱਕ ਡੇਟ ਤੇ ਕੋਟਾ ਪੂਰਾ ਜਿਹੜਾ ਡਿਸਕਸ ਕਰਾਂਗੇ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਣੀ ਹੈ। ਸੋ ਇਸ ਕਰਕੇ ਮੈਂ ਸੋਚਿਆ ਕਿ ਜਿਹੜੀ ਇਹ ਕਨਫਰਮ ਨਿਊਜ਼ ਆ ਤੁਹਾਨੂੰ ਸਾਂਝੀ ਕਰ ਦੇਵਾਂ। ਦੱਬ ਕੇ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਸੋ ਨਵਾਂ channel travel with Riar Saab ਤੇ ਤੁਸੀਂ ਮੇਰੇ ਬਲੌਗ ਦੇਖ ਸਕਦੇ ਆ। ਸੋ ਇਹ ਨਾ ਆਪਾਂ ਕਨਫਰਮ ਕਰ ਲਿਆ। ਸੋ ਤੁਹਾਡੀ ਜਿਹੜੀ ਸਪੋਰਟ ਆ ਉਹਦਾ ਬਹੁਤ ਬਹੁਤ ਧੰਨਵਾਦ ਆ। ਸੋ ਮੈਨੂੰ ਉਮੀਦ ਆ ਕਿ ਉੱਤੇ ਵੀ ਤੁਸੀਂ ਮੈਨੂੰ ਪੂਰੀ ਫੁੱਲ ਸਪੋਰਟ ਦਵੋਗੇ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ।